ਤੁਸੀਂ ਦੇਖ ਰਹੇ ਹੋ Punjabi whiteboard channel.
ਪੇਸ਼ ਹੈ ਮਾਹੀਆ, ਛੱਲਾ ਮੈਂਡਾ ਜੀ ਢੋਲਾ।
ਓ ਛੱਲਾ ਮੈਂਡਾ ਜੀ ਢੋਲਾ, ਛੱਲਾ ਮੈਂਡਾ ਜੀ ਢੋਲਾ, ਤੰਦੂਰੀ ਤਾਈ ਹੋਈ ਆ, ਬਾਲਣ ਹੱਡੀਆਂ ਦਾ ਰੋਟੀ ਇਸ਼ਕੇ ਦੀ ਲਾਈ ਹੋਈ ਆ। ਵੇ ਬਾਲਣ ਹੱਡੀਆਂ ਦਾ ਰੋਟੀ ਇਸ਼ਕੇ ਦੀ ਲਾਈ ਹੋਈ ਆ। ਛੱਲਾ ਮੈਂਡਾ ਜੀ ਢੋਲਾ, ਚੁੰਨੀ ਨੂੰ ਲੁਆ ਤਿੱਲਾ, ਅੱਖਾਂ ਤੈਨੂੰ ਵੇਖਣ ਲਈ ਯਾਰਾ ਕਰਦੀਆਂ ਬਿਸਮਿੱਲਾ। ਹੋ ਅੱਖਾਂ ਤੈਨੂੰ ਵੇਖਣ ਲਈ ਯਾਰਾ ਕਰਦੀਆਂ ਬਿਸਮਿੱਲਾ। ਕਿ ਛੱਲਾ ਮੈਂਡਾ ਜੀ ਢੋਲਾ, ਕੋਈ ਸਿਉਨੇ ਦੀ ਪਰਾਤ ਹੋਵੇ, ਅੱਜ ਸਾਡੇ ਮਾਹੀ ਆਵਣਾ ਵੀਹਾਂ ਵਰਿਆਂ ਦੀ ਰਾਤ ਹੋਵੇ। ਕਿ ਅੱਜ ਸਾਡੇ ਮਾਹੀ ਆਵਣਾ ਵੀਹਾਂ ਵਰਿਆਂ ਦੀ ਰਾਤ ਹੋਵੇ। ਛੱਲਾ ਮੈਂਡਾ ਜੀ ਢੋਲਾ, ਬੁੱਲਾਂ ਵਗਿਆ ਏ ਨੇਰੀ ਦਾ, ਉਮਰਾਂ ਦਾ ਵਾਅਦਾ ਕਰਕੇ ਚੰਨਾ ਮੁਖ ਨਹੀਂਓ ਫੇਰੀਦਾ। ਵੇ ਉਮਰਾਂ ਦਾ ਵਾਅਦਾ ਕਰਕੇ ਚੰਨਾ ਮੁਖ ਨਹੀਂਓ ਫੇਰੀਦਾ। ਓ ਛੱਲਾ ਮੈਂਡਾ ਜੀ ਢੋਲਾ, ਛੱਲਾ ਮੈਂਡਾ ਜੀ ਢੋਲਾ, ਕਿਹਾ ਕੱਢਿਆ ਕਸੀਦਾ ਖੇਸ ਤੇ, ਹੋਵੇਂ ਜੇ ਤੂੰ ਮੁੱਲ ਵਿਕਦੀ ਤੈਨੂੰ ਲੈ ਲਵਾਂ ਜਿੰਦ ਵੇਚ ਕੇ। ਹੋ ਹੋਵੇਂ ਜੇ ਤੂੰ ਮੁੱਲ ਵਿਕਦੀ ਤੈਨੂੰ ਲੈ ਲਵਾਂ ਜਿੰਦ ਵੇਚ ਕੇ। ਛੱਲਾ ਮੈਂਡਾ ਜੀ ਢੋਲਾ, ਛੱਲਾ ਮੈਂਡਾ ਜੀ ਢੋਲਾ, ਕੋਈ ਸੋਨੇ ਦੀ ਜੰਜੀਰ ਹੋਵੇ, ਨਾ ਅੱਧ ਵਿਚਕਾਰ ਤੋੜੀਏ ਭਾਵੇਂ ਯਾਰ ਗਰੀਬ ਹੋਵੇ। ਨਾ ਅੱਧ ਵਿਚਕਾਰ ਤੋੜੀਏ ਭਾਵੇਂ ਯਾਰ ਗਰੀਬ ਹੋਵੇ।
ਛੱਲਾ ਮੈਂਡਾ ਜੀ ਢੋਲਾ ਅਸਾਂ ਮਾਹੀਆ ਗਾਇਆ ਏ, ਮਾਹੀਆ ਤਾਂ ਗਾਵਣ ਲਈ ਦੁੱਖ ਦਿਲ ਦਾ ਸੁਣਾਇਆ ਏ। ਕਿ ਮਾਹੀਆ ਤਾਂ ਗਾਵਣ ਲਈ ਦੁੱਖ ਦਿਲ ਦਾ ਸੁਣਾਇਆ ਏ।
We work hard to make video. Please like and share. Subscribe channel Punjabi Whiteboard. Thanks for watching.